ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਬਲਕਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਇੱਕ ਸੂਈ ਆ ਤੇ ਮਗਰ ਵੱਛੀ ਵੀ ਬੜੀ ਪਿਆਰੀ ਆ ਤੇ ਦੋ ਗੱਬਣਾਂ ਵਾ। ਜਦੋਂ ਵੀ ਆਈਦਾ ਵਾ, ਚੰਗੇ ਸੋਹਣੇ ਪਸ਼ੂ ਵੀਰ ਜੀ ਉਹਨਾਂ ਕੋਲ ਹੁੰਦੇ ਆ, ਤੇ ਅੱਜ ਵੀ ਤੁਹਾਨੂੰ ਤਿੰਨ ਚੰਗੀਆਂ ਸੋਹਣੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਚੰਗੇ ਦੁੱਧ ਵਾਲੀਆਂ। ਆਹ ਇਕੱਲੀ ਸੂਈ ਆ ਤੇ ਬਾਕੀ ਗੱਬਣਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਕਾਇਮ ਜੇ ਸਿਹਤਾਂ?
ਬਹੁਤ ਕਿਰਪਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ, ਗੁਰੂ ਰਾਮਦਾਸ ਦੀ ਬੜੀ ਮਿਹਰ ਹੈ, ਅਪਾਰ ਬਖਸ਼ਿਸ਼ ਆ।
ਵਾਢੀਆਂ ਵੁਢੀਆਂ ਕਰਤੀਆਂ ਸ਼ੁਰੂ?
ਹਾਂਜੀ, ਵਾਢੀ ਅੱਜ ਲੱਗੀ ਆ ਮਸ਼ੀਨ ਆਉਣ ਤੇ ਤਿਆਰੀ ਆ, ਬਸ ਲੱਗੇ ਵੱਢਣ ਅੱਜ ਕੰਮ।
ਠੀਕ ਆ। ਇੱਕ ਮੀਂਹ ਵੀ ਆ ਜਾਂਦਾ ਰੋਜ਼ ਹੀ ਹੁਣ।
ਹਾਂ ਚਲੋ, ਉਹਦੇ ਰੰਗ ਨੇ ਮਾਲਕ ਦੇ ਸੱਚੇ ਪਾਤਸ਼ਾਹ ਦੇ, ਤੇ ਬਹੁਤਾ ਜ਼ਿਆਦਾ ਨਾ ਗੱਫਾ ਸੁੱਟੇ ਉਤਰਾਂ ਥੋੜ੍ਹੇ ਬਹੁਤੇ ਦੀ ਕੋਈ ਗੱਲ ਨਹੀਂ ਗੀ।
ਹਾਂਜੀ ਹਾਂਜੀ, ਠੀਕ ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਸਤਵੰਜਾ ਚਾਲੀ ਛੇ ਇਕਹੱਤਰ ਹੈ ਜੀ।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਪਹਿਲਾਂ ਸੂਈ ਤੋਂ ਹੀ ਕਰ ਲਈਏ ਫਿਰ ਆਪਾਂ।
ਇਹ ਤਾਂ ਕਰ ਲਓ ਜੀ, ਕੋਈ ਗੱਲ ਨਹੀਂ।
ਬਾਕੀ ਚੰਗੇ ਕੱਦ ਕਾਠ ਦੀ ਆ ਤੇ ਚੰਗੀ ਬੇਲਦੀ ਆ। ਥੱਲਿਓਂ ਦੇਖ ਸਕਦੇ ਚੰਗੀ ਤਿਆਰ ਹੋਈ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਕਿੰਨਵਾਂ ਸੂਆ ਸੂਈ ਜੇ?
ਹਰਪ੍ਰੀਤ, ਮੈਂ ਤਾਂ ਦੂਜਾ ਸੂਆ ਕਰਕੇ ਲਈ ਹੈ ਵੈੜ, ਇਹ ਦੂਜਾ ਸੂਆ ਆ।
ਅੱਛਾ, ਠੀਕ ਹੈ।
ਵੱਡੇ ਪੱਲੇ ਦੀਆਂ ਗਾਵਾਂ ਜਿਹੜੀਆਂ ਨੇ, ਮਤਲਬ ਵੀ ਦੁੱਧ ਵੱਧ ਦਿੰਦੀਆਂ ਨੇ, ਉਹਦੇ ਕਰਕੇ ਥੋੜ੍ਹਾ ਜਿਹਾ ਨਾ ਲਸੇਰਾਪਨ ਕਈ ਵਾਰੀ ਰਹਿ ਜਾਂਦਾ ਇਹਨਾਂ 'ਚ।
ਹਾਂਜੀ ਹਾਂਜੀ,
ਡੰਗਰ ਜ਼ਿਆਦਾ ਖਰੇ ਤੀਜੇ ਸੂਏ ਆ, ਵੈੜ ਦੂਜੇ ਸੂਏ ਛਿੱਗੀ ਆ ਮੂੰਹ, ਪਿਓਰ ਦੂਜਾ ਸੂਆ ਹੈ ਤੇ ਇੱਕ ਰਾਤ ਸੂਈ ਆ ਇਹ।
ਠੀਕ ਹੈ। ਹਾਂਜੀ
ਤੇ ਤੁਹਾਨੂੰ ਪਤਾ ਪਹਿਲੇ ਦਿਨ ਡੰਗਰ ਨੇ ਲੱਪਾ ਲੁੱਪਾ ਲਿਆ ਹੁੰਦਾ ਵਾ ਤੇ ਬੱਚਾ ਫਿਰ ਅੰਦਰੋਂ ਬਾਹਰ ਆਇਆ ਹੁੰਦਾ, ਇਸ ਕਰਕੇ ਵੱਛੀ ਬੜੀ ਪਲੀ ਆ, ਲੋਕੀ ਫੀਡ ਫਾੜ ਪਾਉਣ ਵਾਲੀ ਆ।
ਹਾਂਜੀ ਹਾਂਜੀ, ਬੱਚਾ ਕਾਫੀ ਪਲਿਆ ਦਿੱਤਾ ਨੇ। ਇੱਕ ਵਾਰੀ ਠਾ ਕੇ ਦਿਖਾ ਦਈਏ ਇਹਨੂੰ। ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ ਤੇ ਵੱਛੀ ਕਾਫੀ ਚੰਗੀ ਆਈ ਹੈ ਇਹਦੇ ਮਗਰ। ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਕਾਫੀ ਚੰਗੀ ਹੈ। ਜਿਹੜੇ ਵੀਰ ਵੱਛੀਆਂ ਸਾਂਭਣ ਦੇ ਸ਼ੌਕੀਨ ਆ, ਉਹਨਾਂ ਵੀਰਾਂ ਲਈ ਵੀ ਤੋਹਫਾ ਹੀ ਆ, ਕਿਉਂਕਿ ਮਗਰ ਵੱਛੀ ਜਿਹੜੀ ਆ ਕਾਫੀ ਪਿਆਰੀ ਆ, ਜਿਹੜੀ
ਹਾਂਜੀ ਪੰਨੂ ਸਾਹਿਬ, ਠੀਕ ਹੈ,
ਤਾਜ਼ੀ ਸੂਈ ਆ ਬਿਲਕੁਲ। ਹਾਂ ਦੇਖ ਸਕਦੇ ਤੇ ਹਾਈਟ ਲੈਂਥ ਵੱਛੀ ਦੀ, ਬੋਡੀ weight ਜਿਹੜਾ ਚੰਗਾ, ਤੇ ਨਾੜੂ ਜਿਹੜਾ ਆਪਾਂ ਦੇਖ ਸਕਦੇ ਬਿਲਕੁਲ ਨਾਲ ਗਿੱਲਾ ਹੀ ਹੈ ਹਲੇ।
ਆ ਜਾ ਤੂੰ, ਆ ਜਾ, ਆ ਜਾ, ਕੋਈ ਨੀ, ਆ ਜਾ, ਆ ਜਾ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਮੈਂ ਤੇਰੇ ਕੋਲ ਆਸ ਕਰਨਾ ਤੀਹੋਂ ਬਾਹਰ ਪਾਉਣਾ ਚਾਹੀਦਾ, ਤੀਹ ਕਿਲੋ ਦੁੱਧ ਤੇ ਪਾਉਣਾ ਚਾਹੀਦਾ, ਜਿੱਦਾਂ ਇਹਨੂੰ ਹਵਾਨਾ ਲੱਗਾ, ਥਣ ਲੱਗੇ ਆ। ਇਸ ਕਰਕੇ ਇਹ ਆ ਵੀ ਅੱਜ ਤੇ ਲੱਪਾ ਲੁੱਪਾ ਲਿਆ ਨਾ, ਰਾਤ ਹੀ ਸੂਈ, ਸਵੇਰੇ ਪੰਜ ਕਿਲੋ ਬੋਲਾ ਚੋਇਆ ਸੀ।
ਹਾਂਜੀ ਹਾਂਜੀ,
ਉਹ ਤਰ੍ਹਾਂ ਮੈਂ ਮਹਿਸੂਸ ਕਰਦਾ ਵੀ ਬੋਲਾ ਥੋੜ੍ਹਾ ਘੱਟ ਦਿੱਤਾ।
ਠੀਕ ਠੀਕ ਹੈ।
ਕਈ ਡੰਗਰ ਨਾ, ਮੈਂ ਡਾਕਟਰ ਦੀ ਸਲਾਹ ਲਈ ਸੀ ਤੇ ਬੋਲਾ ਇਹਨੇ ਥੋੜ੍ਹਾ ਘੱਟ ਕੋ ਦਿੱਤਾ ਵਾ, ਤੇ ਉਹ ਕਹਿੰਦੇ ਇਹ ਕੋਈ ਗੱਲ ਨਹੀਂ, ਮਤਲਬ ਵੀ ਕਈ ਡੰਗਰ ਬੋਲਾ ਘੱਟ ਦਿੰਦੇ, ਮੁੜ ਕੇ ਚੜ੍ਹ ਜਾਂਦੇ ਦੁੱਧ ਤੋਂ।
ਹਾਂਜੀ। ਅੱਛਾ, ਵੱਧ ਜਾਂਦੇ ਜ਼ਿਆਦਾ ਨਾਲੇ ਅਜੇ ਤੇ।
ਸਾਡੇ ਕੋਲ ਵੀ ਕਈ ਪਸ਼ੂ ਇਸ ਤਰ੍ਹਾਂ ਆਏ ਨੇ ਵੀ ਪਹਿਲਾਂ ਬੋਲਾ ਥੋੜ੍ਹਾ, ਮੁੜ ਕੇ ਕੱਲ੍ਹ ਵੱਧ, ਪਰਸੋਂ ਵੱਧ, ਚੌਥ ਵੱਧ, ਮਤਲਬ ਪੀਕ ਤੇ ਚਲੇ ਜਾਂਦੇ।
ਹਾਂਜੀ ਹਾਂਜੀ। ਨਾਲੇ ਅਜੇ ਕਿਹੜੀ ਖਾਲੀ ਕਰਤੀ, ਇੱਕੋ ਤੇ ਚਵਾਈ ਹੋਈ ਇਹਦੀ।
ਕਿਉਂਕਿ ਮੈਂ ਹਰ ਇੱਕ ਗੱਲ ਜਿਹੜੀ ਸ਼ੇਅਰ ਕਰਦਾ ਵਾਂ, ਦੱਸਣੀ ਚਾਹੀਦੀ ਆ।
ਹਾਂਜੀ
ਕੁਦਰਤ ਵੱਲੋਂ ਨਾ ਕੋਈ ਡੰਗਰ 'ਚ ਡਿਫੈਕਟ ਪਾ ਜੇ, ਜਿਹੜੀ ਕੋਈ ਗੱਲ ਹੁੰਦੀ ਦੱਸ ਦਈਦੀ ਆ ਵੀ ਆਹ ਗੱਲ ਹੈ, ਹਨਾ।
ਹਾਂਜੀ ਹਾਂਜੀ। ਠੀਕ ਆ।
ਕਿਉਂਕਿ ਮੈਂ ਹੁਣ ਕਹਾਂ ਵੀ ਇਹ ਵੀਹ ਕਿਲੋ ਬੋਲਾ ਤੇ ਮੇਰੇ ਕੋਲ ਚਲੇ ਜਾਏ, ਆਨਲਾਈਨ ਚਲੇ ਜਾਏ, ਉੱਥੇ ਜਾ ਕੇ ਵੀਹ ਕਿਲੋ ਪਹਿਲੇ ਦਿਨ ਬੋਲਾ ਦਵੇ ਨਾ, ਫਿਰ ਮਹਿਸੂਸ ਹੁੰਦੀ ਹੈ ਗੱਲ।
ਹਾਂਜੀ ਹਾਂਜੀ। ਹਾਂ ਆ ਨਹੀਂ ਆ ਨਹੀਂ, ਜਿਹੜੀ ਗੱਲ ਹੈਗੀ ਆ।
ਦੁੱਧ ਦਵੇਗੀ, ਇਹ ਨਹੀਂ ਵੀ ਦੁੱਧ ਨਹੀਂ ਇਹਨੇ ਦੇਣਾ।
ਹਾਂਜੀ।
ਡਾਕਟਰੀ ਲਾਈਨ 'ਚ ਵੀ ਕਿਸੇ ਨੂੰ ਪੁੱਛ ਸਕਦਾ ਵੀ ਅੱਜ ਬੋਲਾ ਥੋੜ੍ਹਾ ਘੱਟ ਆ ਜਿਹਦਾ।
ਠੀਕ ਆ, ਤੋਰੋ ਹਾਂ ਕਰੀ ਨਾ ਫਿਰ। ਬਾਕੀ ਜੀ ਇੱਕੋ ਹੀ ਚਵਾਈ ਹੋਈ ਆ ਇਹਦੀ,
ਸਵੇਰੇ ਚੋਈ ਆ, ਪੰਜ ਕਿਲੋ ਬੋਲਾ ਕੱਢਿਆ ਸਵੇਰੇ।
ਪੰਜ ਕਿਲੋ ਬੱਸ ਚ ਹੋਈ ਆ ਜੀ, ਇੱਕੋ ਟਾਈਮ ਹੀ ਇਹਦੀ ਚਵਾਈ ਕੀਤੀ ਆ। ਬਾਕੀ ਕੱਦ ਕਾਠ ਪੱਖੋਂ ਚੰਗੀ ਆ, ਥੱਲਿਆਂ ਵੀ ਚੰਗੀ ਤਿਆਰ ਹੋਈ ਆ, ਪਿੱਠ ਪੁੜੇ ਤੋਂ ਵੀ ਚੰਗੀ ਆ। ਕਿ ਇਹ ਕਿ ਬਸ ਥੋੜੀ ਅਜੇ ਲੱਪੇ 'ਚ ਆ।
ਬਹੁਤ ਸੁਨੱਖੀ ਵੈੜ।
ਹਵਾਨੇ ਦੇ ਮਗਰ ਵੀ ਜਿਹੜੀਆਂ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ। ਬਾਕੀ ਕਮਾਲ ਦੀ ਗੱਲ ਇਹ ਮਗਰ ਵੱਛੀ ਬੜੀ ਪਿਆਰੀ ਆ ਤੇ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਕਿੰਨਾ ਫਿਰ ਇਹਦਾ ਮੁੱਲ ਆਪਾਂ ਰੱਖੀਏ?
ਮੁੱਲ ਹਰਪ੍ਰੀਤ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਵਾ, ਤੇ ਇੱਕ ਪੰਜ ਦੀ ਵੈੜ ਦੇ ਦੇ ਕਰ ਦਾਂਗੇ ਮਾਨ ਤਾਨ ਕੋਈ ਗੱਲ।
ਅੱਛਾ, ਇੱਕ ਪੰਜ ਦੀ ਦੇ ਦੇਣੀ। ਕੋਈ ਫੋਨ ਲਾਵੇ ਮਾਨਤਨ ਮੌਕੇ ਤੇ ਹੋ ਜੂਗੀ।
ਹਾਂਜੀ ਹਾਂਜੀ, ਸੌਦਾ ਕਰੇ ਕੋਈ ਨਹੀਂ, ਕਰ ਲਾਂਗੇ ਜਿੱਥੇ ਸੌਦਾ ਹੈਗਾ ਕਰ ਲਾਂਗੇ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਗੱਭਣ ਹੈ ਜਿਹੜੀ, ਹਨਾ?
ਇਹ ਵੀ ਪਿਓਰ ਦੂਜਾ ਸੂਆ ਆ, ਛਿੱਗੀ ਆ ਮੂੰਹ ਤੋਂ, ਦੁੱਧ ਵੀਹ ਪਲੱਸ ਪਾ ਦੇਗੀ ਇਹ ਵੀ, ਵੀਹ ਕਿਲੋ ਤਾਂ ਹੱਸ ਕੇ ਦੁੱਧ ਪਾ ਦੇਗੀ, ਤੇ ਦਿਨ ਅਜੇ ਦਸ ਬਾਰਾਂ ਲੈਂਦੀ ਆ।
ਠੀਕ ਹੈ। ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਪੂਰੀ ਜਵਾਨ ਆ
ਵੱਡੀ ਵੈੜ ਹੈ।
ਤੇ ਥਣ ਇਹਦੇ ਵੀ ਲਾਗੇ ਤਾਂ ਦੇਖ ਸਕਦੇ ਹਾਂ ਆਪਾਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਮੁੱਲ ਕਿੰਨਾ ਰੱਖਦੀ ਹੈ ਫਿਰ ਆਪਾਂ?
ਮੁੱਲ ਹਰਪ੍ਰੀਤ ਦਾ ਪਝੱਤਰ ਹਜ਼ਾਰ ਆ,
ਅੱਛਾ,
ਹਜ਼ਾਰ ਰੁਪਈਆ ਹੋਰ ਮਾਨ ਕਰ ਦਿਆਂਗੇ।
ਚਲੋ ਕੋਈ ਫੋਨ ਲਾਵੇ ਮਾਨਤਾਨ ਮੌਕੇ ਤੇ ਸੌਦਾ ਹੋ ਜਾਊਗਾ ਆਪੇ।
ਹਾਂਜੀ, ਹੋਰ ਹਜ਼ਾਰ ਛੱਡ ਦਿਆਂਗੇ ਕੋਈ
ਠੀਕ ਹੈ, ਤਿਹੱਤਰ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਇੱਕ ਮਾੜਾ ਜਿਹਾ ਕੀ ਕੋਈ ਠੰਡੀ ਠੰਡੀ ਵੈੜ, ਬਹੁਤ ਠੰਡੀ ਆ, ਉਹ ਚੁੱਕਦੀ ਹੈ।
ਤੇ ਠੀਕ ਹੈ, ਤੇ ਇਹਦਾ ਮੁੱਲ ਫਿਰ?
ਹਾਂਜੀ, ਤਿਹੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ। ਤੇ ਜਿਹੜੀ ਹੁਣ ਆ ਗਈ ਆਪਣੇ ਕੋਲ, ਇਹ ਵੀ ਗੱਭਣ ਹੀ ਆ ਹਨਾ। ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ।
ਹਰਪ੍ਰੀਤ,
ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ, ਕਾਫੀ ਪਿਆਰਾ ਵਾ।
ਬਹੁਤ ਚੰਗਾ ਥਣ ਮੁੱਠੀ ਵਾਲਾ ਲੱਗਾ, ਬਹੁਤ ਚੰਗਾ ਲੱਗਾ, ਵੇਖੋ ਪੂਰਾ ਮੋਟਾ ਥਣ ਲੱਗਾ ਆ।
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ?
ਹਰਪ੍ਰੀਤ, ਵੈੜ ਵੱਲੋਂ ਦੱਸਦਾ ਮੈਂ, ਪਹਿਲਾ ਸੂਆ ਆ, ਮੂੰਹ ਤੋਂ ਚੌਗੀ ਆ, ਦਿਨ ਪੰਦਰਾਂ ਲੈ ਜਾਏਗੀ, ਕਿਉਂਕਿ ਐਵੇਂ ਕਹਿ ਦਈਏ ਕੱਲ੍ਹ ਜਾ ਕੇ ਸੂਪੇਗੀ।
ਅੱਛਾ। ਅੱਛਾ। ਠੀਕ ਹੈ। ਹਾਂਜੀ ਹਾਂਜੀ
ਤੇ ਵੱਛੀ ਬਹੁਤ ਚੰਗੀ ਆ, ਪਲੀ ਜੁੜੀ ਚੰਗੀ ਆ, ਲੈਂਥ ਚੰਗੀ ਆ, ਕੱਦ ਚੰਗਾ ਵਾ ਤੇ ਪਹਿਲਾ ਪ੍ਰੋਪਰ ਸੂਆ ਇਹਦਾ।
ਹਾਂਜੀ। ਠੀਕ ਹੈ। ਤੇ ਥਣ ਤੇ ਹੁਣ ਤੋਂ ਹੀ ਹੱਥ ਚ ਆਉਂਦਾ ਜੇ ਪੂਰਾ।
ਹਾਂਜੀ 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 ਚੰਗੇ ਥਣ ਲੱਗੇ ਜੇ, ਮਾਲਕ ਦੀ ਮਰਜ਼ੀ ਹੈ ਨਾ।
ਹਾਂਜੀ ਹਾਂਜੀ। ਥਣ ਬੜਾ ਕਮਾਲ ਹੈ ਜਿਹੜਾ ਇਹਦੇ ਕੋਲ। ਤੇ ਪਹਿਲਾ ਹੀ ਸੂਆ ਜਿਹੜਾ ਇਹਨੇ ਸੂਣਾ ਵਾ ਹੱਲੇ। ਤੇ ਕੱਦ ਕਾਠ ਪੂਰਾ ਵੱਡੀਆਂ ਗਾਵਾਂ ਜਿੱਡਾ ਵਾ ਇਹਦਾ।
ਬਹੁਤ ਚੰਗੀ ਵੈੜ ਹੈ।
ਤੇ ਇਹਦਾ ਕਿੰਨਾ ਮੁੱਲ ਰੱਖ ਦਈਏ ਫਿਰ ਆਪਾਂ?
ਹਰਪ੍ਰੀਤ, ਮਤਲਬ ਇਹਦਾ ਸੱਤਰ ਹਜ਼ਾਰ ਆ, ਇੱਕ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ ਸੱਤਰ।
ਅੱਛਾ। ਅੱਛਾ।
ਹਾਂਜੀ ਹਾਂਜੀ
ਠੀਕ ਹੈ। ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵੀਹ ਕਿਲੋ ਚਵਾਏਗੀ ਹੈ।
ਠੀਕ ਹੈ।
ਹਾਂਜੀ ਹਾਂਜੀ ਮਿਹਰਬਾਨੀ, ਤੁਸੀਂ ਆਏ, ਧੰਨਵਾਦ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਮੇਰਾ ਵੀ ਧਿਆਨ ਥੋੜਾ ਮਸ਼ੀਨ ਵਾਲੇ ਆ।
ਆਹੋ, ਹੁਣ ਤੁਹਾਡਾ ਵੀ ਧਿਆਨ ਵਾਢੀਆਂ ਵੱਲ ਹੋ ਜਾਣਾ ਵਾ।
ਹਾਂਜੀ ਹਾਂਜੀ ਫੋਨ ਕਰਨ ਦੇ ਨੇ, ਆ ਗਏ ਅਸੀਂ, ਮੈਂ ਕਿਹਾ ਕੋਈ ਨਹੀਂ ਆ ਜਾਓ।
ਠੀਕ ਹੈ, ਠੀਕ ਹੈ।
ਧੰਨਵਾਦ ਤੁਹਾਡਾ, ਤੁਸੀਂ ਜੀ ਆਇਆਂ ਨੂੰ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਾਸ ਕਰਕੇ ਖੜੇ। ਸਾਰੀਆਂ ਪਾਸ ਹੀ ਹੋਣੀਆਂ ਵਾ, ਗੱਬਣਾ ਵੀ ਪਾਸ ਹੀ ਹੋਣੀਆਂ, ਵੀ ਪਾਸ ਹੋ ਕੇ ਜਾਣੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।